ਸ਼ਹਿਰ ਦੇ ਵਿੱਚ ਈ ਰਿਕਸ਼ਾ ਜਿੱਥੇ ਕਮਾਈ ਦਾ ਸਾਧਨ ਅ, ਬਣਿਆ ਸੀ, ਉੱਥੇ ਹੀ ਅੱਜ ਇਹ ਮੁਸੀਬਤ ਦਾ ਕਾਰਨ ਵੀ ਬਣ ਗਿਆ। ਜੀ ਹਾਂ, ਦੱਸਦੇ ਹੈ ਕਿ ਬਟਾਲਾ ਪੁਲਿਸ ਵੱਲੋਂ ਇਹ ਸਾਰੇ ਈ ਰਿਕਸ਼ਾ ਜਿਹੜੇ ਨੇ ਉਹ ਅ, ਆਪਣੇ ਇਹ ਜਿਹੜੇ ਆ ਉਹ ਕਬਜ਼ੇ 'ਚ ਲੈ ਲਿੱਤੇ ਨੇ ਔਰ ਇਹਨਾਂ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ, ਇਹਨਾਂ ਦੇ ਕਾਗਜ਼, ਇਹਨਾਂ ਦੇ ਲਾਇਸੈਂਸ ਜਿਹੜੀ ਆ ਉਹਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਅ, ਲੰਬੇ ਸਮੇਂ ਤੋਂ ਅ, ਕ- ਪੁਲਿਸ ਵੱਲੋਂ ਜਿਹੜੀ ਆ ਉਹ ਕੰਪਲੇਂਟਾਂ ਆ ਰਹੀਆਂ ਸੀ ਕਿ ਇਹ ਈ ਰਿਕਸ਼ਾ ਅ, ਵਾਲਿਆਂ ਦੀ ਜਿਹੜੀ ਆ ਨਾ ਤਾਂ ਕੋਈ ਨੰਬਰ ਪਲੇਟ ਹੁੰਦੀ ਹੈ, ਨਾ ਹੀ ਕੋਈ ਇਹਨਾਂ ਦਾ ਲਾਇਸੈਂਸ ਚੈੱਕ ਕਰਦਾ ਹੈ ਤੇ ਨਾ ਹੀ ਇਹਨਾਂ ਦੇ ਕੋਈ ਕਾਗਜ਼ ਚੈੱਕ ਕਰਦਾ ਹੈ। ਤਾਂ ਇਸ ਸਬੰਧ ਦੇ ਵਿੱਚ ਦਸ ਦਿਨ ਦਾ ਇਹਨਾਂ ਨੂੰ ਟਾਈਮ ਦਿੱਤਾ ਗਿਆ ਹੈ। ਤਾਂ ਇਸ ਸਬੰਧ 'ਚ ਕੀ ਕੁਝ ਕਹਿ ਰਹੇ ਨੇ ਅ, ਲੋਕ ਅਤੇ ਪੁਲਿਸ ਪ੍ਰਸ਼ਾਸਨ, ਆਓ ਤੁਹਾਨੂੰ ਵੀ ਦੱਸਦੇ ਹਾਂ।
ਵੇਖੋ, ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ, ਇਹਨਾਂ ਨੂੰ ਮੰਨਣਾ ਹੀ ਪੈਣਾ। ਇਹ ਸਾਰੇ ਆਪਣੇ ਆਪ ਤੇ ਧਿਆਨ ਮਾਰਨ ਵੀ ਅਸੀਂ ਕੀ ਕਰਨ ਡਏ ਆ। ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦਿਆਂ ਰੋਕਦਿਆਂ ਦੌੜ ਜਾਂਦੇ ਨੇ। ਮਤਲਬ ਇਹ ਗੱਲ ਨਹੀਂ ਕਿ ਠੀਕ ਹੈ, ਨਹੀਂ ਕਿ ਚੱਲਣੀ।
ਕੀ ਲੱਗਦਾ ਕਿੰਨੇ ਕੁ ਲੋਕ?
ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ, ਇਹਨਾਂ ਕੋਲ ਲਾਇਸੈਂਸ ਹੀ ਅੱਧਿਆਂ ਕੋਲ ਤੇ ਹੈ ਨਹੀਂ। ਕਿਸੇ ਵਿਰਲੇ ਵਾਂਝੇ ਕੋ ਹੋਏਗਾ। ਇਹਨਾਂ ਨੂੰ ਅੱਜ ਦੱਸਤਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ, ਤੇ ਫੇਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦਿਆਂਗਾ, ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀਆਂ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ, ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ। ਚਲੋ ਅਸੀਂ ਮਾਣ ਕਰਨੇ ਆ, ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ, ਪਰ ਇਹ ਇਹ ਇੰਨਾ ਕੁ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ। ਇਹ ਨਹੀਂ ਵੀ ਕਿਸੇ ਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਏਡਾ ਵਧੀਆ ਨਹੀਂ ਗੱਲ ਹੈ। ਵਿੱਚ ਚਾਲੀ ਪੰਜਾਹ ਪਰਸੈਂਟ ਬੰਦੇ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ, ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ। ਇੱਕ ਦਿਨ ਮੈਂ ਇੱਕ ਵੇਖਿਆ, ਉਹਨੂੰ ਚੁੱਕ ਕੇ ਪਤਾ ਲੱਗਾ ਵੀ ਉਹਦੇ ਘਰ ਦੇ ਉਹਨੂੰ ਉੱਤੇ ਬਿਠਾ ਦਿੰਦੇ ਨੇ, ਥੱਲਿਓਂ ਧੜ ਨੀ ਗਾ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ 'ਚ। ਪਰ ਮੈਨੂੰ ਇਹ ਨਹੀਂ ਕਲੀਅਰ ਹੋਇਆ ਵੀ ਸਾਡੇ ਸ਼ਹਿਰ 'ਚ ਹੈ ਕਿ ਹੋਰ ਕਿਤੇ ਆ। ਉਹ ਡੇ ਕਰਨ, ਫਿਰ ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ।
ਅੱਜ ਘੱਟੋ ਘੱਟ ਲਗਭਗ ਸਵੇਰੇ ਵੀ ਪੰਜਾਹ ਦੇ ਲ- ਲਗਭਗ ਗੱਡੀਆਂ ਫੜੀਆਂ, ਜਿਨ੍ਹਾਂ ਦੇ ਵਿੱਚ ਅ, ਕਈਆਂ ਦੇ ਲਾਇਸੈਂਸ ਨਹੀਂ ਹੈਗੇ, ਕਈਆਂ ਦੇ ਹੈਗੇ ਆ, ਉਹਨਾਂ ਨੇ ਘਰ ਲਾ ਕੇ ਰੱਖੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ ਅੱਠ ਜਾਂ ਦਸ ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਂਦੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਲ- ਆਰਸੀਆਂ ਬਣਾਓ। ਕਈ ਹੈਂਡੀਕੈਪ ਹੈ ਸਰ, ਕਈਆਂ ਦੇ ਹੱਥ ਨਹੀਂ ਮੁੜਦੇ, ਉਹ ਸਵਾਰੀਆਂ ਲੈ ਕੇ ਤੇ ਉਹਨਾਂ ਨੂੰ ਕੀ ਕਹੀਏ ਫਿਰ? ਅਸੀਂ ਤੇ ਕਹਿੰਦੇ ਆ, ਜੇ ਅ- ਅਸੀਂ ਕਹਿੰਦੇ ਸਾਡੇ ਗਲ ਪੈਂਦੇ ਅੱਗੋਂ। ਉਹ ਲਾ ਕੇ ਰੱਖੇ ਹੋਏ ਆ ਵੀ ਉਹਨਾਂ ਨੂੰ ਪਤਾ ਚਲਾਨ ਹੋ ਜਾਂਦੇ ਆ ਵੀ ਉਹ ਚ- ਘਰ ਲਾ ਕੇ ਰੱਖੇ ਹੋਏ।
ਨਸ਼ੇ ਦੇ ਆਦੀ ਕਿੰਨੇ ਨੇ?
ਬਹੁਤ ਜ਼ਿਆਦਾ ਜੀ।
ਕਿਹੜਾ ਕਿਹੜਾ ਨਸ਼ਾ ਕਰਦੇ?
ਸਾਨੂੰ ਇਹ ਅਸੀਂ ਕਹਿ ਦਿੰਦੇ ਵੀ ਸਾਨੂੰ ਅਮਲੀ ਹੁੰਦੇ ਆ। ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ, ਚਾਰ ਸਵਾਰੀਆਂ ਬਿਠਾਈਆਂ। ਮੈਂ ਉਹਨੂੰ ਘੇਰਿਆ, ਮੈਂ ਕਿਹਾ ਵੀ ਯਾਰ ਤੂੰ ਪੈਗ ਲਾਇਆ, ਤੂੰ ਪੈਗ ਲਾਈ ਦੇ ਵਿੱਚ ਸਵਾਰੀਆਂ ਢੋਣਿਆ। ਇਸ ਸ਼ਹਿਰ ਦੇ ਵਿੱਚੋਂ ਅਸੀਂ ਰਿਜ਼ਕ ਕਮਾ ਕੇ ਖਾਣਾ, ਇੱਕ ਬੰਦੇ ਨੇ ਨਹੀਂ ਖਾਣਾ। ਇਹ ਰੁਜ਼ਗਾਰ ਲਗਭਗ ਚਾਰ ਪੰਜ ਸੌ ਬੰਦੇ ਦਾ ਰੁਜ਼ਗਾਰ ਆ।
ਜੇ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ, ਅਸੀਂ ਮੰਨਦੇ ਹਾਂ। ਅਸੀਂ ਕੁਝ ਖੁਦ ਕਿਹਾ ਪ੍ਰਸ਼ਾਸਨ ਨੂੰ, ਲਗਭਗ ਪੰਜ ਸੌ ਦੇ ਵਿੱਚੋਂ ਸੌ ਦੋ ਸੌ ਨੂੰ ਪਤਾ ਹੋਏਗਾ, ਦੋ ਦੋ ਢਾਈ ਸੌ, ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਲ- ਗੱਡੀ ਲੈ ਕੇ ਤੁਰ ਪਏ ਆ।
ਕਾਫੀ ਜ਼ਿਆਦਾ ਨਹੀਂ ਪਤਾ
ਗੱਡੀ ਅੱਧ ਚ ਖਲਾ, ਇੱਕ ਅੱਗੇ ਖੜੀ, ਇੱਕ ਪਿੱਛੇ ਰੋਕ ਦਿੰਦੇ ਆ, ਉਹਦੇ ਪਿੱਛੇ ਇੱਕ ਠੋਕ ਦਿੰਦੇ ਆ। ਇਹ ਪੈਸੇ ਤਾਂ ਦੇਖ- ਦੇਖੋ ਹੁਣ ਜੇ ਅਸੀਂ ਖਰਚਾ ਜੇ ਕਰਨਾ, ਕੋਈ ਕੇਸ ਲੜਨਾ, ਕੋਈ ਇਕੱਠੇ ਕਰਨਾ ਹੀ ਹੈ। ਉਹ ਕੋਈ ਆਪਣੇ ਜੇਬ ਤੋਂ ਨਹੀਂ ਲਾਏਗਾ। ਪ੍ਰਸ਼ਾਸਨ ਚਲਾਨ ਕਰਨ ਡਿਆ ਜੀ। ਹੁਣ ਕੱਲ ਚਲਾਨ ਕੀਤੇ ਇਹਨਾਂ ਨੇ ਵੀ ਇਹ ਕਹਿਣ ਡਿਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ।
ਮਾਰਕਟਾਈ ਵੀ ਕਰ
ਮਾਰ ਕਟਾਈ ਕਿਸੇ ਦੀ ਗਲਤੀ ਸਾਰੇ ਵੇਖਦੇ ਹੋ। ਜਦੋਂ ਗਲਤ ਕੋਈ ਗੱਡੀ ਲਾਏਗਾ, ਹੁਣ ਇੱਕ ਗੱਡੀ ਅੱਗੇ ਲੱਗੀ ਹੈ, ਇੱਕ ਅੱਧ ਚਲਾ ਦਿਓ, ਉਹ ਰਾ- ਰਾਹ ਜਾਮ ਹੋ ਜਾਣਾ। ਇਹਨਾਂ ਨੇ ਸਵਾਰੀ ਲੈ ਕੇ ਤੁਰ ਪੈਣਾ, ਗੱਲ ਸਾਡੇ ਪੈ ਨਹੀਂ। ਕਈਆਂ ਦਾ ਸਮਾਨ ਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਰ, ਚਾਰ ਚਾਰ ਲੱਖ ਦਾ ਸੋਨਾ ਹੀ ਆਪ ਮੋੜਿਆ ਲੋਕਾਂ ਨੂੰ। ਨਹੀਂ ਸਰ, ਪਤਾ ਦੇਖੋ ਉਹਨਾਂ ਦਾ ਕਹਿਣਾ ਤਾਂ ਹੈਗਾ ਨਾ। ਹੁਣ ਮੰਨ ਲਓ ਇੱਕ ਬੰਦਾ ਸਹੀ ਗੱਲ ਲਾਈਨ 'ਚ ਤੁਰਿਆ ਆਉਂਦਾ, ਇੱਕ ਲਿਆ ਕੇ ਵਿੱਚ ਲੋਕ ਤੇ ਉਹਨੂੰ ਕਹਿਣਾ ਨਹੀਂ। ਜਿਹੜਾ ਡੇਢ ਘੰਟੇ ਤੋਂ ਆਪਣਾ ਨੰਬਰ ਢੀਕਣ ਡਿਆ। ਹੁਣ ਇੱਕ ਅੱਜ ਇਹ ਵੀ ਜਿਹੜੀਆਂ ਗੱਡੀਆਂ ਫੜੀਆਂ, ਅਸੀਂ ਇਹਨਾਂ ਦਾ ਇੱਕ ਟਾਈਮ ਲੈ ਲੈਂਦੇ ਹਾਂ ਵੀ ਦਸ ਦਿਨ ਦਾ ਜਾਂ ਹਫ਼ਤਾ ਟਾਈਮ ਦਿਓ, ਅਸੀਂ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਹਾਂ।
ਹੁਣ ਅੱਜ ਕੀ ਰਜ਼ਾਮੰਦੀ ਹੋਈ? ਇਹ ਗੱਲ ਤਾਂ ਛੇ ਮਹੀਨੇ ਪਹਿਲਾਂ ਵੀ ਹੋਈ।
ਹਾਂਜੀ, ਪਰ ਸਾਡੀਆਂ ਗੱਡੀਆਂ ਤੇ ਹੈਗੇ ਜੀ, ਸਾਡੀਆਂ ਤੇ ਥੋੜਿਆਂ ਤੇ ਰਹਿ ਗਏ, ਪਰ ਹੁਣ ਇਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ, ਇਹਨਾਂ ਦੀ ਜ਼ਿੰਮੇਵਾਰੀ ਚੁੱਕਣ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਰਹਿਣ।
ਮੇਰੀ ਪੱਡਾ ਫਾਈਨਾਂਸ ਆ ਮੇਰੀ, ਤੇ ਮੇਰੇ ਕੋਲ ਗੱਡੀਆਂ ਫਾਈਨਾਂਸ ਹੋਈਆਂ ਬੰਦੇ ਦੀਆਂ, ਚਾਲੀ ਪੰਜਾਹ ਗੱਡੀਆਂ ਫਾਈਨਾਂਸ ਹੋਈਆਂ ਦੀਆਂ। ਹੁਣ ਇਹਨਾਂ ਦੀ ਗੱਡੀ ਫੜੀ ਗਈ ਤੇ ਮੈਂ ਇਹਨਾਂ ਕੋਲ ਇੰਸਟਾਲਮੈਂਟ ਲੈਣੀ, ਮੈਨੂੰ ਇੰਸਟਾਲਮੈਂਟ ਨਹੀਂ ਦੇਣ ਦੇ। ਗੱਡੀ ਅੜ ਗਈ ਇਹਨਾਂ ਦੀ, ਦਸ ਬਾਰਾਂ ਗੱਡੀਆਂ ਰੋਜ਼ ਫੜ ਲੈਂਦੇ, ਫਿਰ ਛੱਡ ਦਿੰਦੇ ਆ। ਹੁਣ ਜੇ ਜੇ ਹੁਣ ਜੇ
ਪਰ ਜਿਹੜੀ ਤੁਸੀਂ ਫਾਈਨਾਂਸ ਕੀਤੀ, ਜਦੋਂ ਫਾਈਨਾਂਸ ਕੀਤੀ ਉਹਦੇ ਕਾਗਜ਼ ਜਾਂ ਆਰਸੀ ਕੋਈ ਨਹੀਂ ਹੁੰਦੀ?
ਉਹ ਸਭ ਕੁਝ ਮੇਰੇ ਕੋਲ ਪਏ, ਇਹਨਾਂ ਦੇ ਸਟਾਂਪ ਪੇਪਰ ਪਏ, ਇਹਨਾਂ ਦੇ ਚੱਕ ਚੁੱਕ ਸਾਰੇ ਪਏ, ਤੇ ਉਹ ਇੱਕ ਉਹ ਆਪਸ਼ਨ ਕੋਈ ਕੋਈ ਉਹਦੇ ਗੱਲਬਾਤ ਹੀ ਕੋਈ ਹੈਗੀ। ਹੁਣ ਆਪਸ਼ਨ ਜੇ ਹੁਣ ਇਹ ਕਹਿੰਦੇ ਵੀ ਲਾਇਸੈਂਸ ਕਹਿਣ ਡੇ ਆ, ਲਾਇਸੈਂਸ ਹੀ ਜਾਂ ਕੋਈ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣ ਵੀ ਜਿਹੜੇ ਆਪਣੇ ਰਿਕਸ਼ਾ ਗੱਲਾਂ ਚਲਾ ਸਕਣ, ਕਾਰ ਭਾਵੇਂ ਨਾ ਚਲਾ ਸਕਣ, ਉਹ ਦੀ ਸਪੋਰਟ ਤੇ ਦੇਣ। ਜੇ ਦਸ ਪੰਦਰਾਂ ਦਿਨ ਉਹਨੇ ਵੇਟ ਕਰਤਾ, ਲੇਟ ਕਰਤਾ ਇਹਨਾਂ ਨੇ, ਇਹ ਮੈਨੂੰ ਕਿੱਥੋਂ ਕਿੱਸਾ ਦੇਣੀ ਇਹਨਾਂ ਨੇ? ਉਹ ਬੰਦੇ ਤੇ ਵਿਹਲੇ ਬਹਿ ਨੇ ਆ। ਨੰਬਰ ਕਈ ਬਾਈ ਨੰਬਰ ਤੇ ਜੇ ਬਾਈ ਹੈਗੀਆਂ ਦੋ ਹਜ਼ਾਰ ਬਾਈ ਦੇ ਗੱਡੀਆਂ, ਉਹਨਾਂ ਨੂੰ ਨਹੀਂ ਆਰਸੀ ਮਿਲਣ ਡਈ ਹੈਗੀ, ਉਹ ਏਜੰਸੀ ਨੂੰ ਦਵਾਓ ਜਾਂ ਤਾਂ ਸਾਨੂੰ, ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਿੰਦੇ ਆ। ਟੈਂਪਰੇਰੀ ਨੰਬਰ ਦਾ ਆਪਸ਼ਨ ਦੇ ਦੇਣਾ, ਇੱਕ ਟੈਂਪਰੇਰੀ ਇਹਨਾਂ ਕੋਲ ਲਾਇਸੈਂਸ ਦੇ ਦੇਣਾ, ਜਿਹੜਾ ਅੱਜ ਅਪਲਾਈ ਕਰਨਾ ਸਵੇਰੇ ਲਾਇਸੈਂਸ ਮਿਲ ਜੇ, ਸਿਰਫ ਈ ਰਿਕਸ਼ਾ ਚਲਾ ਸਕਣ।
ਪਰ ਲਾਇਸੈਂਸ ਤੇ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰ ਲੈਣਾ ਚਾਹੀਦਾ ਬੰਦੇ ਨੂੰ।
ਇਹ ਅਠਾਰਾਂ ਕਰੇ ਵੀਹ ਤੀਹ ਤੀਹ ਚਾਰ ਚਾਲੀ ਸਾਲ ਦੇ ਸਾਰੇ ਹੈਗੇ ਨੇ ਇਹ, ਤੇ ਇਹਨਾਂ ਨੂੰ ਆਪਸ਼ਨ ਤੇ ਦੇਣ ਇੱਕ ਟੈਂਪਰੇਰੀ ਸਿਰਫ ਦੇਣ ਵੀ ਟੈਂਪਰੇਰੀ ਸਿਰਫ ਆਪਣਾ ਈ ਰਿਕਸ਼ਾ ਚਲਾ ਸਕਦੇ ਆ, ਹੋਰ ਕੁਝ ਨਹੀਂ ਚਲਾ ਸਕਦੇ। ਉਹਦੀ ਆਪਸ਼ਨ ਦੇ ਦੇਣ ਨਾ ਫਿਰ ਉਹਨਾਂ ਨੂੰ। ਦਿਹਾੜੀਦਾਰ ਬੰਦੇ ਆ, ਕੀ ਕਰਨਾ ਉਹ ਦਿਹਾੜੀ ਕੀ ਕਰਨਾ ਇਹਨਾਂ ਨੇ?
ਜਦੋਂ ਤੁਸੀਂ ਫਾਈਨੈਂਸ ਕਰਦੇ ਹੋ ਕਿਸੇ ਈ ਰਿਕਸ਼ਾ ਨੂੰ, ਤੁਸੀਂ ਕਿਹੜੇ ਕਿਹੜੇ ਕਾਗਜ਼ਾਤ ਚੈੱਕ ਕਰਦੇ ਹੋ?
ਹਾਂਜੀ, ਮੈਂ ਇਹਨਾਂ ਕੋਲ ਚੱਕ ਲਏ ਆ, ਸਟਾਂਪ ਪੇਪਰ ਲਿਆ ਇਹਨਾਂ ਕੋਲ ਮੈਂ ਪੰਜ ਪੰਜ ਸੌ ਰੁਪਏ ਦਾ।
ਨਹੀਂ, ਹੋਰ ਕਿਹੜੇ ਕਾਗਜ਼ਾਤ ਚੈੱਕ ਕਰਦੇ ਹੋ?
ਹੋਰ ਨੇ ਗੱਡੀ ਦੀ ਆਰਸੀ ਵੀ ਹੈਗੀ ਮੇਰੇ ਕੋਲ ਪਈਆਂ ਇਹਨਾਂ ਦੀਆਂ ਹੈਗੀਆਂ ਵਾ, ਚੈੱਕ ਪੂਰੇ ਪਏ ਆ, ਕੋਈ ਉਹ ਆਪਸ਼ਨ ਕੋਈ ਨਹੀਂ। ਵਧੀਆ ਗੱਲ ਆਪਣੀ
ਪਰ ਜਿਨ੍ਹਾਂ ਦੀਆਂ ਆਰਸੀ ਉਹਨਾਂ ਨੂੰ ਤਾਂ ਜ਼ਬਤ ਨਹੀਂ ਕੀਤਾ ਗਿਆ ਜੋੜੀ।
ਇਹਨਾਂ ਦੇ ਇਹਨਾਂ ਦੀ ਇੰਸ਼ੋਰੈਂਸ ਹੋਈ ਹੁੰਦੀ?
ਕਿੰਨਾਂ ਨੂੰ? ਹਾਂਜੀ, ਇੰਸ਼ੋਰੈਂਸ ਵੀ ਹੁੰਦੀ ਇਹਨਾਂ ਦੀ, ਨਵੀਆਂ ਨਵੀਆਂ ਦੀ ਆ, ਉਹਦੀ ਮੇਰੇ ਕੋਲ ਹੈਗੀ ਆ ਹੈਗੀ ਆ।
ਪਰ ਤੁਹਾਨੂੰ ਇਹਨਾਂ ਤੁਹਾਨੂੰ ਤੁਹਾਨੂੰ ਇੰਨਾ ਪਤਾ ਤੁਹਾਨੂੰ ਇੰਨਾ ਪਤਾ ਇੰਸ਼ੋਰੈਂਸ ਦੇ ਵਿੱਚ ਜਿਹੜਾ ਚਲਾਉਣ ਵਾਲਾ ਹੁੰਦਾ, ਉਹਦਾ ਲਾਇਸੈਂਸ ਵੀ ਜ਼ਰੂਰੀ ਹੁੰਦਾ।
ਪਰ ਲਾਇਸੈਂਸ ਜ਼ਰੂਰੀ ਹੁੰਦਾ, ਇਹ ਤਾਂ ਹੁਣ ਕੀਤਾ ਨਾ ਨਾ ਇਹ ਤੇ ਦੋ ਤਿੰਨ ਸਾਲ ਦੇ ਚੱਲਣ ਡਈਆਂ ਨੇ। ਰੜਕਾ ਤੇ ਅੱਜ ਪਿਆ ਵਾ, ਉਦੋਂ ਕਿਉਂ ਨਹੀਂ ਪਿਆ ਹੈਗਾ? ਜਾਂ ਰੂਲ ਅੱਜ ਨਵਾਂ ਬਣਿਆ ਕੋਈ?
ਜਦੋਂ ਬਾਈ ਸਾਲ
ਰੂਲ ਤੇ ਉਦੋਂ ਦਾ ਚੱਲਣ ਡਿਆ ਜੋ ਹੈਗਾ ਵਾ। ਮਤਲਬ ਜੇ ਆਪਸ਼ਨ ਆਉਂਦੀ ਇੱਕ ਡੀਟੀ ਦੇ ਦਫ਼ਤਰ 'ਚ ਕਹਿ ਕੇ ਇੰਨਾ ਦਾ ਕਹਿ ਦੇਣਾ ਵੀ ਟੈਂਪਰੇਰੀ ਲਾਇਸੈਂਸ ਦੇ ਦਿਓ ਇਹਨਾਂ ਨੂੰ, ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ ਆ, ਉਹ ਤੋਂ ਇਲਾਵਾ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ।
ਤੁਹਾਨੂੰ ਕੀ ਮੁਸ਼ਕਲ ਆਉਂਦੀ ਹੈ?
ਮੁਸ਼ਕਲ ਆਉਣੀ, ਮੈਂ ਇਹਨਾਂ ਕੋਲ ਵੀਹ ਪੰਜੀ ਹਜ਼ਾਰ ਉਹਦੀ ਕਿਸ਼ਤ ਲੈਣੀ, ਮੈਨੂੰ ਨਹੀਂ ਦੇਣਾ, ਮੈਂ ਇਹਦੇ ਨਾਲ ਲੜਾਂ ਹੁਣ? ਮੈਂ ਦੱਸੋ ਉਹ ਆਪਣੀ ਥਾਂ ਠੀਕ ਵਾ, ਮੈਂ ਦੱਸੋ ਕੀ ਕਰਾਂ ਬੰਦੇ ਕੋਲ ਹੁਣ ਮੈਂ?